ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਬਣਾਵਾਂਗੇ ਜੀ ਆਪਾਂ ਮਿੱਠੀ ਜਿਹੀ ਰੈਸਪੀ ਸੇਵੀਆਂ, ਜੋ ਕਿ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆ, ਵੱਡਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਹੁੰਦੀਆਂ ਨੇ। ਇਸ ਦੇ ਲਈ ਲੈਤਾ ਜੀ ਆਪਾਂ ਪਹਿਲਾਂ ਦੁੱਧ ਦੁੱਧ ਪਾਵਾਂਗੇ ਇੱਕ ਕੱਪ, ਡੇਢ ਕੱਪ ਵਾਂਗੂ ਦੁੱਧ ਪਾ ਲਾਂਗੇ ਆਪਾਂ। ਦੁੱਧ ਨੂੰ ਜਦੋਂ ਚੰਗੀ ਤਰ੍ਹਾਂ ਉਬਾਲਦੇ ਹਾਂ, ਵਿੱਚ ਇਹਦੇ ਆਪਾਂ ਇਲਾਇਚੀ ਵੀ ਪਾਵਾਂਗੇ। ਇਲਾਇਚੀਆਂ ਆਪਾਂ ਕੁੱਟ ਕੇ ਰੱਖੀਆਂ ਹੋਈਆਂ ਨੇ, ਲੌਂਗ ਅਤੇ ਇਲਾਇਚੀਆਂ ਦੋਨੋਂ ਹੀ ਆਪਾਂ ਇਸ ਦੇ ਵਿੱਚ ਪਾ ਦਾਂਗੇ ਤਾਂ ਕਿ ਚੰਗੀ ਤਰ੍ਹਾਂ ਉਬਲ ਜਾਣ। ਚੰਗੀ ਤਰ੍ਹਾਂ ਜਦੋਂ ਦੁੱਧ ਚੰਗੀ ਤਰ੍ਹਾਂ ਦੁੱਧ ਨੂੰ ਆਪਾਂ ਥੋੜ੍ਹਾ ਜਿਹਾ ਗਰਮ ਕਰਾਂਗੇ, ਉਬਾਲਾਂਗੇ, ਫਿਰ ਆਪਾਂ ਇਹਦੇ ਵਿੱਚ ਆਪਾਂ ਸੇਵੀਆਂ ਉਹ ਐਡ ਕਰਾਂਗੇ। ਲਓ ਜੀ, ਦੁੱਧ ਨੂੰ ਆ ਗਿਆ ਉਬਾਲਾ, ਹੁਣ ਆਪਾਂ ਇਹਦੇ ਵਿੱਚ ਇਹ ਸੇਵੀਆਂ ਉਹ ਆਪਾਂ ਪਾ ਦਿਆਂਗੇ। ਸੇਵੀਆਂ ਦੇ ਵਿੱਚ ਇਹ ਘਰ ਦੀਆਂ ਵੱਟੀਆਂ ਹੋਈਆਂ ਸੇਵੀਆਂ ਨੇ ਜਿੰਦੀ ਦੇ ਨਾਲ। ਆਪਾਂ ਹੌਲੀ ਹੌਲੀ ਕਰਕੇ ਇਹਦੇ ਵਿੱਚ ਸੇਵੀਆਂ ਪਾਵਾਂਗੇ ਤਾਂ ਕਿ ਇਹ ਹੇਠਾਂ ਨਾ ਲੱਗਣ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਹਿਲਾਉਂਦੇ ਰਹਾਂਗੇ ਦੋ ਦੋ ਮਿੰਟਾਂ ਬਾਅਦ ਤੋਂ, ਤਾਂ ਕਿ ਜੋ ਆਪਣੇ ਸੇਵੀਆਂ ਨੇ ਉਹ ਬਣ ਕੇ ਵਧੀਆ ਤਿਆਰ ਹੋਣ। ਤੁਸੀਂ ਦੇਖ ਸਕਦੇ ਹੋ ਜੀ, ਸੇਵੀਆਂ ਜੋ ਆਪਣੀਆਂ ਉਹ ਬਣਨੀਆਂ ਸਟਾਰਟ ਹੋ ਗਈਆਂ, ਕਿਉਂਕਿ ਦੋ ਚਾਰ ਮਿੰਟ ਹੋਰ ਲੈਣਗੀਆਂ। ਇਹ ਭੁੰਨੀਆਂ ਹੋਈਆਂ ਸੇਵੀਆਂ ਨੇ ਅਤੇ ਤਾਂ ਕਰਕੇ ਵੀ ਇਹਨਾਂ ਦਾ ਕਲਰ ਵੀ ਥੋੜ੍ਹਾ ਜਿਹਾ ਚੇਂਜ ਸੀ, ਵੀ ਜਿਵੇਂ ਅੱਜ ਕੱਲ੍ਹ ਦੇ ਮੌਸਮ ਵਿੱਚ ਸੁੰਡ ਪੈ ਜਾਂਦਾ ਸੇਵੀਆਂ 'ਚ ਲੱਗ ਜਾਂਦਾ, ਜਾਂ ਤਾਂ ਆਪਾਂ ਇਹਦੇ ਵਿੱਚ ਜਿਵੇਂ ਸੇਵੀਆਂ ਭੁੰਨ ਬਣਾਉਣੇ ਆ ਵਿੱਚ ਲੌਂਗ ਪਾ ਕੇ ਰੱਖ ਦਿਓ, ਜਾਂ ਇਹਨਾਂ ਨੂੰ ਭੁੰਨ ਕੇ ਰੱਖੋ, ਤਾਂ ਕਿ ਇਹਨਾਂ ਦੇ ਵਿੱਚ ਸੁੰਡ ਹੁੰਦੇ ਆ ਜਿਹੜੇ ਜੀ ਕਹਿ ਦਿੰਦੇ ਆਪਾਂ, ਵੀ ਉਹ ਨਾ ਪੈਣ, ਸੁਸਰੀ ਵੀ ਨਹੀਂ ਪੈਂਦੀ ਫਿਰ ਇਹਦੇ ਵਿੱਚ। ਜੇ ਆਪਾਂ ਚੰਗੀ ਤਰ੍ਹਾਂ ਇਹਨੂੰ ਭੁੰਨ ਕੇ ਰੱਖ ਦਈਏ ਸੇਵੀਆਂ ਨੂੰ, ਸੁਸਰੀ ਬਿਲਕੁਲ ਵੀ ਨਹੀਂ ਪੈਂਦੀ। ਇਸ ਤਰ੍ਹਾਂ ਆਪਾਂ ਹੌਲੀ ਹੌਲੀ ਇਹਨਾਂ ਨੂੰ ਪਕਾਉਂਦੇ ਰਹਾਂਗੇ, ਕਿਉਂਕਿ ਇਹ ਆਪਣਾ ਦੁੱਧ ਸੀ ਜਿਹੜਾ ਉਬਾਲਾ ਜ਼ਿਆਦਾ ਆਉਂਦਾ ਸੀ, ਬਾਹਰ ਆਉਂਦਾ ਸੀ, ਸੇਵੀਆਂ ਵੀ ਬਾਹਰ ਨਿਕਲਦੀਆਂ ਸੀ। ਇਸ ਕਰਕੇ ਆਪਾਂ ਇਹਨਾਂ ਨੂੰ ਹੌਲੀ ਆਂਚ 'ਤੇ ਬਣਾਵਾਂਗੇ ਸੇਵੀਆਂ ਨੂੰ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਇੱਕ ਗਲਾਸ ਦੇ ਵਿੱਚ ਇੱਕ ਚਮਚ ਕਸਟਰਡ, ਡੇਢ ਕੁ ਚਮਚ ਪਾ ਲਾਂਗੇ ਜੀ ਆਪਾਂ ਕਸਟਰਡ ਦਾ, ਤਾਂ ਕਿ ਜਿਹੜੀਆਂ ਸੇਵੀਆਂ ਨੇ ਉਹ ਬਹੁਤ ਹੀ ਜ਼ਿਆਦਾ ਵਧੀਆ ਬਣਨ ਅਤੇ ਆਪਾਂ ਨੂੰ ਕਸਟਰਡ ਦਾ ਵੀ ਸਵਾਦ ਸੇਵੀਆਂ ਦੇ ਵਿੱਚੋਂ ਆਵੇ। ਇਸ ਨੂੰ ਚੰਗੀ ਤਰ੍ਹਾਂ ਆਪਾਂ ਦੁੱਧ ਦੇ ਵਿੱਚ ਠੰਡੇ ਦੇ ਵਿੱਚ ਘੋਲ ਲਾਂਗੇ ਤਾਂ ਕਿ ਜੋ ਗੰਢਾਂ ਗੀਆਂ ਕਸਟਰਡ ਦੀਆਂ ਉਹ ਮਿਟ ਜਾਣ, ਕੋਈ ਵੀ ਗੰਢ ਨਾ ਰਹੇ ਕਸਟਰਡ ਦੀ।
ਜੀ ਜਿਹੜਾ ਆਪਾਂ ਕਸਟਰਡ ਘੋਲਿਆ ਸੀ, ਉਹ ਦੁੱਧ ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ। ਤੁਸੀਂ ਦੇਖ ਸਕਦੇ ਹੋ ਇਸ ਦਾ ਕਲਰ ਵੀ ਬਦਲ। ਬਸ ਹੁਣ ਆਪਾਂ ਇਹਦੇ ਵਿੱਚ ਚੀਨੀ ਐਡ ਕਰਾਂਗੇ ਤਾਂ ਕਿ ਜਿਹੜਾ ਕਸਟਰਡ ਵੀ ਪਾਇਆ ਉਸ ਨੂੰ ਵੀ ਚੰਗੀ ਤਰ੍ਹਾਂ ਉਬਾਲ ਆ ਜੇ, ਆਪਣੀ ਚੀਨੀ ਵੀ ਇਹਦੇ ਵਿੱਚ ਖੁਰ ਜਾਏ। ਕਿਉਂਕਿ ਸੇਵੀਆਂ ਬਿਲਕੁਲ ਵੀ ਨਹੀਂ ਜੁੜੀਆਂ, ਕੱਲੀ ਕੱਲੀ ਸੇਵੀ ਪਈ ਆ। ਲੋ ਜੀ, ਆਪਣੀਆਂ ਸੇਵੀਆਂ ਹੋ ਗਈਆਂ ਤਿਆਰ। ਕਸਟਰਡ ਸੀ ਜੋ ਪਾਇਆ ਇਹਦੇ ਵਿੱਚ, ਉਹ ਵੀ ਪੂਰੀ ਤਰ੍ਹਾਂ ਰਿੱਝ ਚੁੱਕਿਆ ਹੈ, ਕਿਉਂਕਿ ਇਹਦੀ ਸਮੈਲ ਜਿਹੀ ਹੁੰਦੀ ਹੈ ਜਿਹੜੀ, ਉਹ ਕੱਚਾ ਨਾ ਰਹਿ ਜੇ, ਤਾਂ ਕਰਕੇ ਆਪਾਂ ਇਹਨਾਂ ਨੂੰ ਸਮਾਰ ਕੇ ਰਿੰਨ੍ਹਿਆ ਗਾ। ਕਸਟਰਡ ਵਿੱਚ ਪਾਇਆ ਸੀ ਜਿਹੜਾ, ਦੁੱਧ ਨੂੰ ਉਬਾਲਾ ਸਮਾਰ ਕੇ ਦਿੱਤਾ ਗਾ ਸੇਵੀਆਂ ਨੂੰ। ਤੁਸੀਂ ਦੇਖ ਸਕਦੇ ਹੋ ਸੇਵੀਆਂ ਬਹੁਤ ਹੀ ਜ਼ਿਆਦਾ ਟੇਸਟੀ ਬਣੀਆਂ ਨੇ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਫੇਸਬੁੱਕ ਦੇ ਪੇਜ ਨੂੰ ਫੋਲੋ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।